ਭਗਵੰਤ ਮਾਨ ਨੂੰ ਇੱਕ ਸੁਨੇਹਾ ਹੈ, ਮੈਂ ਤਾਂ ਉਹ ਤਰੀ ਵਾਲੇ ਬੈਂਗਣ ਖਾ ਕੇ ਗੁਜ਼ਾਰਾ ਕਰ ਲਿਆ, ਤੇਰਾ ਕੀ ਬਣੂ ਸਾਂਭਾ? ਐਕਸਾਈਜ਼ ਮੰਤਰੀ ਨੂੰ ਬੇਨਤੀ ਹੈ, ਹਰਪਾਲ ਚੀਮੇ ਨੂੰ, ਠੇਕੇ ਖੁਲਾ ਦਿਓ, ਕਿਉਂਕਿ ਉਹਨੂੰ ਮਿਲਣੀ ਨਹੀਂ ਅੰਦਰ, ਇਹਦੀਆਂ ਨਿਕਲਣੀਆਂ ਚੀਕਾਂ। ਔਰ ਮੈਂ ਹੈਰਾਨ ਹੋ ਗਿਆ, ਅੰਦਰ ਤਾਂ ਮੈਨੂੰ ਦਿੱਤਾ ਸੀ, 6 ਮਹੀਨਾ ਚੀਕਾਂ ਹੀ ਮਾਰੀ ਗਿਆ, ਮਜੀਠੀਆ ਐ, ਮਜੀਠੀਆ ਓ। ਮੈਨੂੰ ਤਾਂ ਲੱਗਦਾ ਰਾਤ ਸੁੱਤੇ ਪਿਆ ਵੀ ਲੱਤਾਂ ਹੀ ਮਾਰੀ ਗਿਆ ਕਿਤੇ, ਮਜੀਠੀਆ ਹੀ ਚੇਤੇ ਆਈ ਗਿਆ। ਮੈਂ ਤਾਂ ਮੌਜ ਨਾਲ ਘੋੜੇ ਵੇਚ ਕੇ ਸੌਂਦਾ ਸੀ। ਕਹਿੰਦਾ ਮਜੀਠੀਆ ਸਿਰਹਾਣਾ ਮੰਗਦਾ। ਪਿਓ ਦੇ ਪੁੱਤਾ, ਸਿਰਹਾਣੇ ਦੋ ਸੀ, ਇੱਕ ਗੋਡੇ ਥੱਲੇ ਦਿੱਤਾ ਸੀ ਜਿੱਥੇ ਤੇਰਾ ਨਾਂ ਲਿਖਿਆ ਸੀ, ਇੱਕ ਗਿੱਟੇ ਥੱਲੇ ਦਿੱਤਾ ਸੀ ਜਿੱਥੇ ਤੇਰੇ ਦਿੱਲੀ ਵਾਲੇ ਦਾ ਨਾਂ ਲਿਖਿਆ ਸੀ, ਤੇ ਇੱਕ ਮੌਜ ਨਾਲ ਸਿਰ ਥੱਲੇ ਦਿੱਤਾ ਸੀ ਜਿਹਦੇ ਮੈਂ ਆਪਦੀ ਘਰ ਦੀ ਦਾ ਨਾਂ ਲਿਖਿਆ। ਇਸ ਲਈ ਤੂੰ ਕਿਹੜੇ ਚੱਕਰ 'ਚ ਮੇਰੇ ਨਾਲ ਪਿਆ? ਕਹਿੰਦਾ ਗਾਰਲਿਕ ਬ੍ਰੈਡ ਮੰਗਦਾ ਸੀ। ਉਹ ਗੁਰੂਆ, ਮੈਂ ਤੈਨੂੰ ਦੱਸ ਨਹੀਂ ਸਕਦਾ ਮੇਰੀ ਕਿੰਨੀ ਇੱਥੇ ਸੇਵਾ ਹੋਈ ਹੈ।
Vikramjit Singh Majithia ਜੇਲ੍ਹ ਤੋਂ ਬਾਹਰ ਆਂਦੇ ਸਾਰ ਹੀ ਕਿਉਂ ਮਾਰਨ ਲੱਗਾ ਪੱਟਾਂ ਦੇ ਉੱਪਰ ਥਾਪੀਆਂ, ਕਿਉਂ ਦੇ ਰਿਹਾ ਮੁੱਛਾਂ ਨੂੰ ਤਾਓ? ਜੀ ਹਾਂਜੀ, ਤੁਹਾਨੂੰ ਪਤਾ ਹੈ ਕਿ ਆਡਾ ਲੱਗਾ ਸੀਗਾ ਆਪਣੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਲ। ਸੋ ਇਹਨਾਂ ਦਾ ਆਪਸ ਦੇ ਵਿੱਚ ਤੁਹਾਨੂੰ ਪਤਾ ਕਿੰਨੀ ਬਿਆਨਬਾਜ਼ੀ ਹੋ ਰਹੀ ਸੀ, ਕਿੰਨੀ ਜ਼ਿਆਦਾ ਗਰਮ ਗਰਮ ਚੱਲਦੇ ਪਏ ਸੀਗੇ ਆਪਸ ਦੇ ਵਿੱਚ। ਸੋ ਜੇਲ੍ਹ ਹੋਈ ਸੀਗੀ, ਜੇਲ੍ਹ ਦੇ ਅੰਦਰ ਰਹੇ ਆ ਮਜੀਠੀਆ ਸਾਹਿਬ, ਬਾਹਰ ਆਏ ਤੇ ਬਾਹਰ ਆਂਦੀ ਸਾਰ ਮੁੱਛਾਂ ਨੂੰ ਤਾਓ ਦੇ ਕੇ ਤੇ ਪੱਟਾਂ ਤੇ ਥਾਪੀਆਂ ਮਾਰ ਰਹੇ ਆ ਔਰ ਲਲਕਾਰ ਰਹੇ ਆ ਸਰੇਆਮ ਭਗਵੰਤ ਸਿੰਘ ਮਾਨ ਨੂੰ। ਸੋ ਇਸ ਦੀ ਵਜ੍ਹਾ ਕੀ ਆ, ਕੀ ਹੋ ਰਿਹਾ ਇਸ ਟਾਈਮ ਦੇ ਉੱਪਰ, ਕੀ ਚੱਲਦੀ ਆ ਰਾਜਨੀਤੀ, ਕੀ ਫਾਇਦਾ ਹੋਵੇਗਾ ਇਸ ਦਾ ਅਕਾਲੀ ਦਲ ਨੂੰ, ਕੀ ਸਾਰਾ ਕੁਝ ਚੱਲਦਾ ਪਿਆ ਇਸ ਟਾਈਮ ਦੇ ਉੱਪਰ ਰਾਜਨੀਤੀ ਦੇ ਵਿੱਚ, ਕਿਸ ਤਰ੍ਹਾਂ ਉਹ ਬਾਹਰ ਆਉਂਦੇ ਆ, ਸੋ ਉਹਦੇ ਬਾਰੇ ਆਪਾਂ ਸਾਰੀ ਗੱਲਬਾਤ ਤੁਹਾਡੇ ਨਾਲ ਸ਼ੇਅਰ ਕਰਾਂਗੇ। ਕਿਉਂਕਿ ਤੁਹਾਨੂੰ ਪਤਾ ਹੀ ਆ ਕਿ ਭਗਵੰਤ ਸਿੰਘ ਮਾਨ ਨੇ ਵੀ ਆਪਣਾ ਪੂਰਾ ਦਾ ਪੂਰਾ ਜ਼ੋਰ ਲਾਇਆ ਤੇ ਏੜੀ ਚੋਟੀ ਦਾ ਕਿ ਮਜੀਠੀਏ ਨੂੰ ਬਾਹਰ ਨਹੀਂ ਆਉਣ ਦੇਣਾ, ਕਿਉਂਕਿ ਸ਼ੁਰੂ ਦੇ ਵਿੱਚ ਜਦੋਂ ਤੋਂ ਇਹਨਾਂ ਨੇ ਇਸ ਰਾਜਨੀਤੀ ਦੇ ਵਿੱਚ ਪੈਰ ਰੱਖਿਆ, ਸੋ ਇਹਨਾਂ ਦਾ ਸ਼ੁਰੂ ਤੋਂ ਉੱਪਰ ਵਾਰ ਮਜੀਠੀਏ ਦੇ ਉੱਪਰ ਰਿਹਾ ਭਗਵੰਤ ਸਿੰਘ ਮਾਨ ਦਾ ਤੇ ਇਹਨਾਂ ਦੇ ਉੱਪਰ ਕੇਜਰੀਵਾਲ ਦਾ, ਕਿ ਇਹ ਚਿੱਟਾ ਵੇਚਦਾ ਜੀ, ਇਹ ਇਦਾਂ ਕਰਦਾ, ਉਦਾਂ ਕਰਦਾ। ਸੋ ਇਹਨਾਂ ਦੇ ਹੱਥ 'ਚ ਪਾਵਰ ਆਈ, ਇੱਕ ਸਰਕਾਰ ਬਣੀ, ਫਿਰ ਉਹੀ ਲੋਕ ਇਹਨਾਂ ਨੂੰ ਸਵਾਲ ਪੁੱਛਣ ਲੱਗੇ ਕਿ ਤੁਸੀਂ ਸ਼ੁਰੂ ਤੋਂ ਇਹ ਕਹਿੰਦੇ ਆ ਰਹੇ ਆ ਕਿ ਇਹ ਚਿੱਟਾ ਵੇਚਦਾ, ਇਹ ਕਰਦਾ, ਇਹਨੂੰ ਅੰਦਰ ਕਿਉਂ ਨਹੀਂ ਦਿੰਦੇ ਪਏ? ਸੋ ਭਗਵੰਤ ਸਿੰਘ ਮਾਨ ਨੇ ਪੂਰਾ ਜ਼ੋਰ ਲਾ ਕੇ ਅੰਦਰ ਸੁੱਟਿਆ ਸੀਗਾ, ਅੰਦਰ ਕੀਤਾ ਸੀਗਾ, ਬਹੁਤ ਕੁਝ ਚੱਲਦਾ ਰਿਹਾ, ਸਾਰਾ ਕੁਝ ਹੁੰਦਾ ਰਿਹਾ। ਸੋ ਹੁਣ ਉਹ ਬਾਹਰ ਆਇਆ, ਬਾਹਰ ਆਉਂਦੀ ਸਾਰ ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਪਰ ਲੋਕਾਂ ਨੂੰ ਇੰਟਰਵਿਊਆਂ ਦੇ ਵਿੱਚ ਇਦਾਂ ਦੀਆਂ ਗੱਲਾਂ ਕੀਤੀਆਂ ਕਿ ਨਾਲ ਦੀ ਨਾਲ ਲੋਕ ਹੱਸੇ ਵੀ ਆ। ਸੋ ਜੋ ਆਪਣਾ ਭਗਵੰਤ ਸਿੰਘ ਮਾਨ ਦੇ ਜੋ ਇਹਨਾਂ ਦਾ ਸਟਾਈਲ ਹੁੰਦਾ, ਇਸੇ ਸਟਾਈਲ ਦੇ ਵਿੱਚ ਇਹਨਾਂ ਨੂੰ ਜਵਾਬ ਦਿੱਤਾ ਤੇ ਲੋਕਾਂ ਨੇ ਉੱਥੇ ਲਲਕਾਰੇ ਮਾਰੇ ਆ, ਨਾਅਰੇ ਲਾਏ ਆ ਤੇ ਬਹੁਤ ਜ਼ਿਆਦਾ ਚੜ੍ਹਤ ਦਿਖਾਈ ਆ ਮਜੀਠੀਆ ਦੀ।
ਸੋ ਇਹਦੀ ਵਜ੍ਹਾ ਇਹੀ ਆ ਕਿ ਜਦੋਂ ਇੱਕ ਦਿਨ ਪਹਿਲਾਂ ਇੱਕ ਡੇਰਾ ਮੁਖੀ ਉੱਥੇ ਅੰਦਰ ਮਿਲਣ ਜਾਂਦਾ ਉਹਨਾਂ ਨੂੰ ਜੇਲ੍ਹ ਦੇ ਵਿੱਚ, ਸੋ ਉਸ ਡੇਰਾ ਮੁਖੀ ਦੇ ਲਈ ਤੁਹਾਨੂੰ ਪਤਾ ਕਿ ਕਿੱਡੇ ਕਿੱਡੇ ਨੇਤਾ ਜਿਹੜੇ, ਕਿੱਡੇ ਕਿੱਡੇ ਲੋਕ ਉਹਨਾਂ ਨੂੰ ਖੁਦ ਮਿਲਣ ਦੇ ਲਈ ਪ੍ਰਸਤਾਵ ਰੱਖਦੇ ਆ ਤੇ ਤਰਸਦੇ ਆ ਕਿ ਉਹਨਾਂ ਨਾਲ ਅਸੀਂ ਮਿਲੀਏ, ਫੋਟੋਆਂ ਖਿਚਾਈਏ ਤੇ ਲੋਕਾਂ ਦੀਆਂ ਜਿਹੜੀਆਂ ਇਮੋਸ਼ਨਲ ਆ ਉਹਨਾਂ ਨਾਲ ਅਟੈਚਮੈਂਟ ਉਹਨਾਂ ਨੂੰ ਆਪਣੇ ਵੱਲ ਖਿੱਚੀਏ। ਕਿਉਂਕਿ ਹਾਂਜੀ, ਜਦੋਂ ਉਹ ਡੇਰਾ ਮੁਖੀ ਜੇਲ੍ਹ ਦੇ ਵਿੱਚ ਜਾਂਦੇ ਆ ਤਾਂ ਉਸ ਤੋਂ ਬਾਅਦ ਦੂਜੇ ਹੀ ਦਿਨ ਉਹਨਾਂ ਨੂੰ ਜ਼ਮਾਨਤ ਮਿਲ ਜਾਂਦੀ ਹੈ ਤੇ ਉਹ ਬਾਹਰ ਆ ਜਾਂਦੇ ਆ। ਫਿਰ ਤੁਹਾਨੂੰ ਪਤਾ ਕਿ ਮੁੱਛਾਂ ਨੂੰ ਤਾਅ ਦੇਣਾ ਤੇ ਨਾਲ ਦੀ ਨਾਲ ਪੱਟਾਂ ਦੇ ਉੱਪਰ ਥਾਪੀਆਂ ਮਾਰਨੀਆਂ ਤਾਂ ਬਣਦੀਆਂ ਆ। ਸੋ ਹਾਂਜੀ, ਉਸ ਡੇਰਾ ਮੁਖੀ ਨੇ ਸਰੇਆਮ ਲੋਕਾਂ ਦੇ ਸਾਹਮਣੇ ਆ ਕੇ ਇਹ ਕਿਹਾ ਕਿ ਉਹ ਨਿਰਦੋਸ਼ ਨੇ, ਉਹਨਾਂ ਦਾ ਕੋਈ ਗਲਤ ਕੰਮ ਨਹੀਂ ਕੀਤਾ। ਤੇ ਨਾਲ ਦੀ ਨਾਲ ਉਹਨਾਂ ਦਾ ਇਹ ਵੀ ਸੀਗਾ ਕਿ ਮੈਂ ਕਿਉਂ ਨਾ ਮਿਲਣ ਜਾਵਾਂ। ਜਦੋਂ ਪੱਤਰਕਾਰ ਸਵਾਲ ਪੁੱਛਦੇ ਸੀ ਕਿਉਂ ਗਏ ਮਿਲਣ, ਉਹ ਕਹਿੰਦੇ ਮੈਂ ਕਿਉਂ ਨਾ ਜਾਵਾਂ, ਮੇਰਾ
ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਤੇ ਡਰੱਗਸ ਦੇ ਜਿਹੜੇ ਹੈਗਾ ਆਰੋਪ ਵੀ ਨੇ?
ਸਭ ਗਲਤ ਹੈ।
ਗਲਤ ਨੇ ਜੀ।
ਬਾਬਾ ਜੀ,
ਕਿਸ ਤਰ੍ਹਾਂ ਤੁਸੀਂ ਲਗਾਤਾਰ ਮੁਲਾਕਾਤ
ਜਾਂਦੀ ਹੈ ਮਿਲਣ ਦੀ?
ਹਾਂ, ਕਿਉਂ?
ਬਾਬਾ ਜੀ, ਕਿਸ ਤਰ੍ਹਾਂ
ਜੇ ਤੁਹਾਡਾ ਰਿਸ਼ਤੇਦਾਰ ਹੋਵੇ, ਤੁਸੀਂ ਜਾਓਗੇ ਕਿ ਨਹੀਂ?
ਬਾਬਾ ਜੀ, ਕਿਸ ਤਰ੍ਹਾਂ ਦਾ ਲੱਗਿਆ, ਕਿਸ ਤਰ੍ਹਾਂ ਦੀਆਂ ਗੱਲਾਂ ਹੋਈਆਂ ਨੇ ਪਰਿਵਾਰਕ ਤੌਰ ਤੇ ਜੇਲ੍ਹ ਦੇ ਅੰਦਰ?
ਨਹੀਂ, ਜਿਵੇਂ ਆਪਾਂ ਆਪਣੇ ਯਾਰਾਂ ਦੋਸਤਾਂ ਨਾਲ ਗੱਲਾਂ ਕਰਦੇ ਹਾਂ।
ਜੀ।
ਹਾਂ।
ਜੀ, ਕਿਸ ਤਰ੍ਹਾਂ ਕੋਈ ਹੋਰ ਕੋਈ ਸੁਨੇਹਾ ਮਜੀਠੀਆ ਸਾਹਿਬ ਨੇ ਤੁਹਾਨੂੰ ਕੋਈ ਪਰਿਵਾਰ ਲਈ, ਉਹਨਾਂ ਦੀ ਧਰਮ ਪਤਨੀ ਲਈ ਕੋਈ ਸੁਨੇਹਾ ਅੰਦਰੋਂ ਭੇਜਿਆ ਹੋਵੇ ਤਾਂ?
ਬੇਟਾ, ਹੁਣ ਜਿਹੜੀਆਂ ਅੰਦਰਲੀਆਂ ਗੱਲਾਂ ਹੁੰਦੀਆਂ, ਸਾਰੀਆਂ ਤਾਂ ਨਹੀਂ ਕੀਤੀਆਂ ਜਾਂਦੀਆਂ।
ਜਿਹੜੇ ਡਰੱਗਸ ਦੇ ਜਿਹੜੇ ਕੇਸ ਹੈ, ਜਿਹੜਾ ਡਰੱਗ, ਇੱਕ ਮਿੰਟ, ਜਿਹੜਾ ਡਰੱਗਸ ਦਾ ਜਿਹੜਾ ਲੱਗਿਆ ਆਰੋਪ, ਉਹ ਕਿਸ ਤਰ੍ਹਾਂ ਦੇਖਦੇ ਹੋ?
ਸਭ ਗਲਤ ਹੈ।
ਕੀ ਲੱਗਦਾ ਵੀ ਕਿਹੜੀ ਸਰਕਾਰ ਵੱਲੋਂ?
ਰਿਸ਼ਤੇਦਾਰ ਆ, ਮੇਰਾ ਦੋਸਤ ਆ, ਅਗਰ ਤੁਸੀਂ ਮੇਰੀ ਜਗ੍ਹਾ ਤੇ ਹੁੰਦੇ, ਤੁਸੀਂ ਆਪਣੇ ਰਿਸ਼ਤੇਦਾਰ ਨੂੰ, ਆਪਣੇ ਦੋਸਤ ਨੂੰ ਨਾ ਮਿਲਦੇ? ਸੋ ਐਸੇ ਬਿਆਨ ਦੇ ਚੱਕਰਾਂ ਦੇ ਵਿੱਚ ਮਜੀਠੀਆ ਨੂੰ ਹੋਰ ਵੀ ਜ਼ਿਆਦਾ ਮਹਾਨਤਾ ਮਿਲੀ ਆ, ਹੋਰ ਵੀ ਜ਼ਿਆਦਾ ਉਹਨਾਂ ਦੀ ਪਾਵਰ ਵਧੀ ਆ, ਕਿਉਂਕਿ ਪਹਿਲਾਂ ਹੀ ਉਹਨਾਂ ਦਾ ਗੜ੍ਹ ਤੇ ਉਹਨਾਂ ਦਾ ਹੋਲਡ ਬਹੁਤ ਆ ਮਜੀਠੇ ਹਲਕੇ ਦੇ ਵਿੱਚ। ਵਾਕਈ ਹੀ ਮਜੀਠੀਏ ਦੇ ਉੱਤੇ ਤੂਤੀ ਬੋਲਦੀ ਪਈ ਆ ਉਸ ਹਲਕੇ ਦੇ ਵਿੱਚ। ਐਵੇਂ ਤਾਂ ਨਹੀਂ ਤੁਹਾਨੂੰ ਪਤਾ ਕਿ ਉਹਨਾਂ ਨੂੰ ਉੱਥੇ ਦਾ ਬੋਹੜ ਕਿਹਾ ਜਾਂਦਾ। ਸੋ ਇਸੇ ਕਰਕੇ, ਸੋ ਜਿਸੇ ਤਰ੍ਹਾਂ ਹੁਣ ਬਾਹਰ ਆਇਆ, ਜੋ ਚੀਜ਼ਾਂ ਜਿਹੜੇ ਵੱਡੇ ਵੱਡੇ ਮੰਤਰੀ ਤਰਸਦੇ ਹੁੰਦੇ ਸੀ ਕਿ ਇਹ ਡੇਰੇ ਦੇ ਉੱਤੇ ਜਾਈਏ ਅਸੀਂ, ਉੱਥੇ ਜਾ ਕੇ ਅਸੀਂ ਲੋਕਾਂ ਨੂੰ ਆਪਣੇ ਹੱਥ ਦੇ ਵਿੱਚ ਕਰੀਏ ਤੇ ਆਪਣੇ ਨਾਲ ਜੋੜੀਏ। ਸੋ ਉਹਨਾਂ ਡੇਰਿਆਂ ਦੇ ਮੁਖੀ ਜਦੋਂ ਤੁਹਾਡੇ ਕੋਲ ਖੁਦ ਚੱਲ ਕੇ ਆਉਂਦੇ ਆ, ਤਾਂ ਤੁਹਾਡੇ ਸਾਹਮਣੇ ਆ ਜਾਂਦੀ ਆ ਕਿ ਤੁਹਾਡੀ ਪਾਵਰ ਕੀ ਆ। ਸੋ ਐਸੇ ਤਰ੍ਹਾਂ ਉਹਨਾਂ ਨੇ ਸਰੇਆਮ ਇਹ ਵੀ ਕਿਹਾ ਕਿ ਭਗਵੰਤ ਮਾਨ ਦਾ ਇਹ ਜ਼ੋਰ ਲੱਗਾ ਹੋਇਆ ਸੀ ਕਿ ਮੈਂ ਸਿਰਹਾਣਾ ਮੰਗਦਾ, ਸਿਰਹਾਣਾ ਮੰਗਦਾ। ਕਹਿੰਦਾ ਸਿਰਹਾਣੇ ਤਾਂ ਮੇਰੇ ਕੋਲ ਦੋ ਸੀ, ਸਿਰਹਾਣੇ ਮੇਰੇ ਕੋਲ ਦੋ ਸੀਗੇ, ਜਿਹਦੇ ਪਰ ਇੱਕ ਦੇ ਉੱਪਰ ਨਾਂ ਲਿਖਿਆ ਹੋਇਆ ਸੀਗਾ ਮੈਂ ਭਗਵੰਤ ਸਿੰਘ ਮਾਨ ਦਾ, ਜਿਹਨੂੰ ਲੱਤਾਂ ਦੇ ਵਿੱਚ ਲਿੱਤਾ ਹੋਇਆ ਸੀਗਾ। ਸੋ ਦੂਜੇ ਦੇ ਉੱਪਰ ਨਾਂ ਲਿਖਿਆ ਹੋਇਆ ਸੀ ਕੇਜਰੀਵਾਲ ਦਾ, ਜਿਹਨੂੰ ਮੈਂ ਗੋਡਿਆਂ ਦੇ ਵਿੱਚ ਲਿੱਤਾ ਹੋਇਆ ਸੀਗਾ। ਤੇ ਤੀਜੇ ਦਾ ਉਹਨਾਂ ਨੇ ਜ਼ਿਕਰ ਨਹੀਂ ਕੀਤਾ ਸੀ ਪਹਿਲਾਂ, ਪਰ ਬਾਅਦ ਦੇ ਵਿੱਚ ਕਹਿ ਤਾ, ਕਹਿੰਦਾ ਤੀਜਾ ਵੀ ਸੀ ਮੇਰੇ ਕੋਲ ਸਿਰਹਾਣਾ, ਜਿਹਦਾ ਮੇਰੀ ਘਰ ਵਾਲੀ ਦਾ ਨਾਂ ਲਿਖਿਆ ਹੋਇਆ ਸੀਗਾ। ਸੋ ਐਸੇ ਤਰ੍ਹਾਂ ਉਹਨਾਂ ਨੇ ਭਗਵੰਤ ਸਿੰਘ ਦੇ ਜੋ ਉਹਨਾਂ ਦਾ ਸਟਾਈਲ ਆ, ਉਸੇ ਸਟਾਈਲ ਦੇ ਵਿੱਚ ਉਹਨਾਂ ਨੂੰ ਤੰਜ ਕੱਸਿਆ ਤੇ ਇੱਕ ਵਾਰ ਫਿਰ ਰਾਜਨੀਤੀ ਦੇ ਵਿੱਚ ਹੜਕੰਪ ਮਚਾ ਦਿੱਤਾ। ਜਿੱਦਾਂ ਹੀ ਮਜੀਠੀਆ ਬਾਹਰ ਆਉਂਦਾ, ਲੋਕਾਂ ਦੇ ਵਿੱਚ ਚਰਚਾ ਸਟਾਰਟ ਹੋ ਜਾਂਦੀ ਆ। ਔਰ ਜਿਸ ਤਰ੍ਹਾਂ ਇੱਕ ਦਿਨ ਪਹਿਲਾਂ ਡੇਰਾ ਮੁਖੀ ਮਿਲਣ ਜਾਂਦਾ, ਉਸ ਤੋਂ ਬਾਅਦ ਇਹ ਸਾਰਾ ਕੁਝ ਸਟਾਰਟ ਹੁੰਦਾ। ਕੀ ਹੋਵੇਗੀ ਅਗਲੀ ਕਾਰਵਾਈ, ਕੀ ਹੋਵੇਗੇ ਇਸ ਦੇ ਨਤੀਜੇ, ਇਹ ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ। ਪਰ ਇਸ ਟਾਈਮ ਦੇ ਉੱਪਰ ਪੰਜਾਬ ਦੀ ਰਾਜਨੀਤੀ ਬਹੁਤ ਹੀ ਪਰੇ ਹਟ ਕੇ, ਬਹੁਤ ਹੀ ਲੋਕਾਂ ਦੀ ਸੋਚ ਤੋਂ ਪਰੇ ਚੱਲਦੀ ਪਈ ਆ। ਇਹਦੇ ਕੀ ਫਾਇਦੇ ਹੋਣਗੇ, ਕੀ ਨੁਕਸਾਨ ਹੋਣਗੇ, ਇਹ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਹੀ ਪਤਾ ਲੱਗੇਗਾ। ਪਰ ਪੰਜਾਬ ਦੇ ਲੋਕਾਂ ਨੂੰ ਇੱਕ ਹੀ ਸਲਾਹ ਹੈ ਕਿ ਆਪਣੀ ਵੋਟ ਤੇ ਆਪਣੀ ਸੋਚ ਦਾ ਜ਼ਰੂਰ ਇਸਤੇਮਾਲ ਕਰਿਆ ਕਰੋ। ਕਿਸੇ ਦੀਆਂ ਗੱਲਾਂ ਦੇ ਵਿੱਚ ਆ ਕੇ, ਕਿਸੇ ਦੀ ਟਰੋਲਬਾਜ਼ੀ ਦੇ ਵਿੱਚ ਆ ਕੇ, ਕਿਸੇ ਦਾ ਮਜ਼ਾਕੀਆ ਭਾਸ਼ਣ ਦੇ ਵਿੱਚ ਆ ਕੇ ਮਗਰ ਨਾ ਲੱਗਿਆ ਕਰੋ। ਆਪਣੇ ਉਹਨਾਂ ਦੇ ਪਹਿਲਾਂ ਕੰਮ ਦੇਖਿਆ ਕਰੋ, ਆਪਣੀਆਂ ਜ਼ਰੂਰਤਾਂ ਦੇਖਿਆ ਕਰੋ, ਉਸ ਤੋਂ ਬਾਅਦ ਹੀ ਆਪਣੀ ਜਿਹੜੀ ਵੋਟ ਦਾ ਤੁਹਾਨੂੰ ਹੱਕ ਮਿਲਿਆ ਹੋਇਆ ਨਾ, ਉਸ ਦਾ ਇਸਤੇਮਾਲ ਕਰਿਆ ਕਰੋ। ਬਾਕੀ ਜੋ ਵੀ ਇਹਦੇ ਬਾਰੇ ਅਪਡੇਟ ਆਏਗੀ, ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੁਣ ਤੱਕ, ਤਾਂ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਤਾਂ ਕਿ ਤੁਹਾਨੂੰ ਹਰ ਇੱਕ ਪੰਜਾਬ ਦੀ ਛੋਟੀ ਤੋਂ ਬੜੀ ਖਬਰ ਸਭ ਤੋਂ ਪਹਿਲਾਂ ਮਿਲ ਸਕੇ, ਜੋ ਕੁਝ ਇਸ ਟਾਈਮ ਦੇ ਉੱਪਰ ਹੋ ਰਿਹਾ ਪੰਜਾਬ ਦੇ ਵਿੱਚ। ਬਾਕੀ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਆਪਣੇ ਵਿਚਾਰ ਲਿਖਣੇ ਨਾ ਭੁੱਲਿਓ ਇਸ ਵੀਡੀਓ ਦੇ। Thank you.